ਸ਼ੰਭੂ ਰੇਲਵੇ ਟਰੈਕ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ ਕਿਸਾਨ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਲਵਾਉਣ ਦੇ ਲਈ ਭਾਰਤ ਭਰ ਦੇ ਵਿੱਚ ਕੀਤਾ ਜਾ ਰਿਹਾ ਪ੍ਰਦਰਸ਼ਨ। ਪੰਜਾਬ ਦੇ ਵਿੱਚ 32 ਥਾਵਾਂ ਦੇ ਉੱਤੇ ਰੇਲਵੇ ਟਰੈਕਾਂ ਦੇ ਉੱਤੇ ਇਕੱਠੇ ਹੋਏ ਕਿਸਾਨ। ਜੀ ਹਾਂ, ਸ਼ੰਭੂ ਬਾਰਡਰ ਦੇ ਨਜ਼ਦੀਕ ਪੈਂਦੇ ਪਿੰਡ ਮਹਿਦਮਪੁਰ ਰੇਲਵੇ ਲਾਈਨ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਲਵਾਉਣ ਦੇ ਲਈ ਟਰੈਕ ਦੇ ਉੱਤੇ ਬੈਠ ਚੁੱਕੇ ਨੇ। ਦੱਸ ਦਈਏ ਕਿ ਕਿਸਾਨਾਂ ਦੇ ਦੋਨਾਂ ਮੋਰਚਿਆਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 3 ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਕਿਸਾਨ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਲਵਾਉਣ ਦੇ ਲਈ ਆਪਣਾ ਵਿਰੋਧ ਪ੍ਰਦਰਸ਼ਨ ਕਰਨਗੇ, ਜਿਸ ਦੇ ਤਹਿਤ ਅੱਜ ਸ਼ੰਭੂ ਬਾਰਡਰ ਦੇ ਉੱਤੇ ਨਜ਼ਦੀਕ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਪਣਾ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਇਸ ਮੌਕੇ ਦੇ ਉੱਤੇ ਤਸਵੀਰਾਂ ਸਾਹਮਣੇ ਆਈਆਂ ਨੇ ਅਤੇ ਕਿਸਾਨਾਂ ਦਾ ਕੀ ਕਹਿਣਾ ਹੈ, ਸੁਣਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਮੰਗਟ।
ਸਰ, ਜਿਸ ਤਰ੍ਹਾਂ ਅੱਜ ਜਿਹੜੀ ਹੈ 3 ਅਕਤੂਬਰ ਹੈ ਤੇ ਰੇਲਵੇ ਟਰੈਕਾਂ ਦੇ ਉੱਪਰ ਕਿਸਾਨ ਪਹੁੰਚੇ ਨੇ, ਕੀ ਕਾਰਨ ਹੈ ਜੀ, ਉਹਦੇ ਬਾਰੇ ਜਾਣਕਾਰੀ?
ਦੇਖੋ, ਆਪ ਜੀ ਨੂੰ ਪਤਾ ਹੋਣਾ ਕਿ 3 ਅਕਤੂਬਰ 2021 ਨੂੰ ਅੱਜ ਹੀ ਦੇ ਦਿਨ ਅਸੀਂ ਸਾਰੇ ਇਕੱਠੇ ਹੋਏ ਸੀਗੇ ਤਿਕੋਣੀਆਂ ਲਖੀਮਪੁਰ ਖੀਰੀ ਦੇ ਵਿੱਚ। ਜਿਹੜੇ ਉਹ ਪੁਰਾਣੀ ਸਰਕਾਰ ਦੇ ਵਿੱਚ ਭਾਰਤ ਦੇ ਗ੍ਰਹਿ ਰਾਜ ਮੰਤਰੀ ਸੀ, ਉਹਨਾਂ ਨੇ 24 ਤਰੀਕ ਨੂੰ ਜਦੋਂ ਸਾਡੀ ਜਥੇਬੰਦੀ ਨੇ ਤੇ ਟਿਕੈਤ ਦੀ ਜਥੇਬੰਦੀ ਨੇ ਉਹਨਾਂ ਨੂੰ ਕਾਲੇ ਝੰਡੇ ਦਿਖਾਏ ਤੇ ਉਹਨਾਂ ਨੇ ਸਾਨੂੰ ਸਟੇਜ ਤੋਂ ਹੀ 10 ਦਿਨਾਂ ਦੇ ਵਿੱਚ ਖਤਮ ਕਰਨ ਦੀ ਧਮਕੀ ਦਿੱਤੀ ਸੀ। ਔਰ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਉੱਥੇ ਅੱਜ ਦੇ ਦਿਨ ਅਸੀਂ ਉੱਥੇ ਪ੍ਰੋਟੈਸਟ ਕੀਤਾ ਸੀ। ਤੇ ਜਦੋਂ ਉਹਨਾਂ ਦੇ ਉੱਥੇ ਜਿਹੜੇ ਮੁੱਖ ਮਹਿਮਾਨ ਸੀਗੇ, ਉਹ ਯੂਪੀ ਦੇ ਜਿਹੜੇ ਉਪ ਮੁੱਖ ਮੰਤਰੀ ਸੀ, ਉਹ ਸੀਗੇ। ਲੇਕਿਨ ਜਦੋਂ ਮੁੱਖ ਮੰਤਰੀ ਨੂੰ ਗਰਾਊਂਡ ਤੋਂ ਪਤਾ ਲੱਗਿਆ ਵੀ ਇੰਨੇ 15-16 ਹਜ਼ਾਰ ਕਿਸਾਨ ਇਕੱਠੇ ਹੋਏ ਫਿਰਦੇ ਆ, ਉਹਨਾਂ ਨੇ ਉੱਥੇ ਆਉਣ ਤੋਂ ਮਨਾ ਕਰਤਾ। ਉਹ ਹਰ ਸਾਲ ਆਪਣੇ ਪਿੰਡ ਦੰਗਲ ਕਬੱਡੀ, ਕੁਸ਼ਤੀ ਦਾ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ ਅਜੇ ਮਿਸ਼ੂ ਤੇ। ਤੇ ਉਸ ਤੋਂ ਬੁਖਲਾ ਕੇ ਉਹਨਾਂ ਦੇ ਬੇਟੇ ਨੇ ਤੈਸ਼ ਵਿੱਚ ਆ ਕੇ, ਜਦੋਂ ਅਸੀਂ ਸ਼ਾਂਤੀਮਈ ਤਰੀਕੇ ਨਾਲ ਆਪਣਾ ਕਾਰਜਕ੍ਰਮ ਸਮਾਪਤ ਕਰਕੇ ਜਾ ਰਹੇ ਸੀ, ਉਹਨੇ ਲਿਆ ਕੇ ਸਾਡੇ ਉੱਤੇ ਗੱਡੀਆਂ ਚੜ੍ਹਾਈਆਂ ਤੇ ਜਿਸ ਦੇ ਵਿੱਚ ਸਾਡੇ 12-13 ਜਿਹੜੇ ਕਿਸਾਨ ਸੀ, ਉਹ ਬਹੁਤ ਗੰਭੀਰ ਰੂਪ ਨਾਲ ਜ਼ਖਮੀ ਹੋਏ ਤੇ ਪੰਜ ਕਿਸਾਨ ਸਾਡੇ ਮੌਕੇ ਤੇ ਸ਼ਹੀਦ ਹੋ ਗਏ। ਤੇ ਉਸੇ ਚੀਜ਼ ਨੂੰ ਲੈ ਕੇ ਉਦੋਂ ਤੋਂ ਅਸੀਂ ਸੰਘਰਸ਼ ਲੜ ਰਹੇ ਹਾਂ। ਆਪ ਜੀ ਨੇ ਦੇਖਿਆ ਹੋਣਾ ਕਿਵੇਂ ਹਾਈ ਕੋਰਟ, ਜਿਹੜਾ ਇਲਾਹਾਬਾਦ ਹਾਈ ਕੋਰਟ ਹੈ, ਉਸ ਦੇ ਮੁੰਡੇ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਬੇਲ ਵੀ ਦੇ ਦਿੰਦਾ, ਜੋ ਬਾਅਦ ਦੇ ਵਿੱਚ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੈਂਸਲ ਕਰਾਈ। ਸੋ ਬੇਸਿਕਲੀ 3 ਸਾਲ ਹੋ ਗਏ ਆ, ਜਿਹੜੇ ਵਿਟਨੈਸ ਨੇ, ਗਵਾਹ ਨੇ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ। ਫੋਰ ਐਗਜ਼ਾਮਪਲ, ਹਰਦੀਪ ਸਿੰਘ ਹੈ ਇੱਕ ਬਿਲਾਸਪੁਰ ਦਾ, ਉਹਦੇ ਤੇ ਹਮਲਾ ਹੋਇਆ। ਮੇਰੇ ਉੱਤੇ ਦਬਾਅ ਪਾਇਆ ਜਾ ਰਿਹਾ, ਮੇਰੇ ਫਾਦਰ ਦੇ ਉੱਤੇ ਦੋ ਤਿੰਨ ਰੈਵਨਿਊ ਦੇ ਫਰਜ਼ੀ ਮੁਕੱਦਮੇ ਕਰਤੇ, 20 ਲੱਖ ਦੀ ਪੈਨਲਟੀ ਪਾਤੀ। ਸੋ ਇੱਕ ਲੜਕਾ ਹੈ, ਉਹਨੂੰ ਇੰਨਾ ਕੁ ਪਰੇਸ਼ਾਨ ਕਰਤਾ ਗਿਆ ਵੀ ਉਹਨੇ ਸੁਸਾਈਡ ਕਰਨ ਤੱਕ ਦੀ ਕੋਸ਼ਿਸ਼ ਕਰ ਲਈ। ਸੋ ਜਦ ਤੱਕ ਕਿ ਪਿਓ ਪੁੱਤ ਬਾਹਰ ਰਹਿ ਰਹੇ ਆ ਤੇ ਇਸ ਦੇ ਵਿੱਚ ਇਨਸਾਫ ਨਹੀਂ ਮਿਲਣਾ। ਸੋ ਉਸੇ ਚੀਜ਼ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਅੱਜ 2 ਘੰਟਿਆਂ ਦਾ ਰੇਲ ਰੋਕੋ ਪ੍ਰੋਗਰਾਮ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੁੱਤੀ ਹੋਈ ਸਰਕਾਰ ਹੈ, ਉਹ ਜਾਗ ਸਕੇ ਤੇ ਇਸੇ ਉਦੇਸ਼ ਨਾਲ ਹੀ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ।
ਅੱਜ ਪੰਜਾਬ ਭਰ ਦੇ ਵਿੱਚ ਕਿੰਨੀ ਕੁ ਜਗ੍ਹਾ ਤੇ ਲਗਭਗ ਹੈਗਾ ਜੀ?
ਪੰਜਾਬ ਦੇ ਵਿੱਚ ਅੱਜ 35 ਥਾਵਾਂ ਤੇ ਹੈ ਜੀ। ਉਹ ਇਸ ਤੋਂ ਇਲਾਵਾ ਹੋਰ ਸੂਬਿਆਂ ਦੇ ਵਿੱਚ ਕਿਤੇ ਚਾਰ ਥਾਵਾਂ ਤੇ, ਕਿਤੇ ਦੋ ਥਾਵਾਂ ਤੇ ਇਸ।
ਮੰਗੜ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਇੰਨਾ ਟਾਈਮ ਹੋ ਗਿਆ ਸੰਘਰਸ਼ ਚੱਲਦੇ ਨੂੰ ਸ਼ੰਭੂ ਬਾਰਡਰ ਤੇ ਵੀ, ਪਰ ਜਿਹੜੀ ਇਹ ਸਰਕਾਰ ਹੈ ਉਹਨਾਂ ਦੇ ਕੰਨ ਤੱਕ ਜੂੰ ਨਹੀਂ ਸਰਕਦੀ ਹੈਗੀ। ਕੀ ਅੰਦੋਲਨ ਆਉਣ ਵਾਲੇ ਸਮੇਂ 'ਚ ਤੇਜ਼ ਹੋਏਗਾ, ਕਿਵੇਂ ਹੋਏਗਾ?
ਦੇਖੋ, ਜੂੰ ਤੇ ਹੁਣ ਅਸਲ 'ਚ ਕੀ ਹੈ ਵੀ ਜੂੰ ਤੇ ਸਰਕ ਗਈ ਨਾ। ਅਬ ਕੀ ਬਾਰ 400 ਪਾਰ ਦਾ ਨਾਰਾ ਲਾਉਂਦੇ ਹੁੰਦੇ ਸੀਗੇ ਤੇ ਕਿੱਥੇ ਆ ਕੇ ਡਿੱਗੇ। ਆਪਦੀ ਕਲੀਅਰ ਮੈਜੋਰਟੀ ਵੀ ਨਹੀਂ ਆਈ ਔਰ ਰਹਿੰਦੀ ਖੂੰਹਦੀ ਕਸਰ ਹਰਿਆਣੇ ਦੇ ਵਿੱਚ ਨਿਕਲ ਜਾਏਗੀ, ਛੱਤੀਸਗੜ੍ਹ ਦੇ ਵਿੱਚ ਨਿਕਲ ਜਾਏਗੀ ਔਰ ਇਤਿਹਾਸ ਗਵਾਹ ਆ। ਕੋਈ ਗੱਲ ਨਹੀਂ, ਜਿਹੜੇ ਤਸੀਹੇ ਦਿੰਦੇ ਹੁੰਦੇ ਆ, ਉਹਨਾਂ ਦਾ ਦੌਰ ਥੋੜਾ ਲੰਬਾ ਹੀ ਚੱਲਦਾ ਹੁੰਦਾ, ਪਰ ਜਦੋਂ ਉਹ ਅੱਤ ਚੱਕ ਦਿੰਦੇ ਆ ਤੇ ਫੇਰ ਹੀ ਉਹਨਾਂ ਦਾ ਤਖਤਾ ਪਲਟ ਹੁੰਦਾ। ਤੇ ਇਹ ਸੰਘਰਸ਼ ਬਿਲਕੁਲ ਸਹੀ ਦਿਸ਼ਾ 'ਚ ਜਾ ਰਿਹਾ। ਅੱਗੇ ਅੱਗੇ ਸੰਘਰਸ਼ ਤੇਜ਼ ਹੋਏਗਾ। ਤੁਸੀਂ ਇਹ ਦੇਖੋ, ਅੱਜ ਹਿੰਦੁਸਤਾਨ ਦੇ ਵਿੱਚ ਇਹ ਸਰਕਾਰ, ਪਹਿਲਾਂ ਕਹਿੰਦੇ ਸੀਗੇ ਜੀ ਮੋਦੀ ਦਾ ਕੋਈ ਅਗੇਂਸਟ ਬੋਲ ਨਹੀਂ ਸਕਦਾ। ਅੱਜ ਤੁਸੀਂ ਵੇਖੋ, ਲਦਾਖ ਦੇ ਲੋਕ ਅੱਡ ਤੁਰ ਕੇ ਆ ਰਹੇ ਆ, ਠੀਕ ਹੈ, ਔਰ ਸਰਕਾਰ ਇੰਨੀ ਡਰੀ ਹੋਈ ਹੈ ਵੀ ਉਹਨਾਂ ਨੂੰ ਵੀ, ਜਿਹੜੇ ਉਹਨਾਂ ਦੇ ਸਮਰਥਕ ਸੀਗੇ ਇੱਕ ਸਮੇਂ 'ਚ, ਸੋਨਮ ਵਾਂਗਚੁਕ, ਹੁਣ ਉਹਨਾਂ ਨੂੰ ਵੀ ਦਿੱਲੀ ਵੜਨ ਤੋਂ ਡਰ ਲੱਗ ਰਿਹਾ ਹੈ। ਤਾਂ ਇਸ ਕਰਕੇ ਇਹ ਜਿਹੜੀ ਮੋਦੀ ਸਰਕਾਰ ਆ, ਇਹਨਾਂ ਦਾ ਸਮੇਂ ਥੋੜਾ ਆ ਔਰ ਮੈਂ ਤੇ ਇਹੀ ਉਮੀਦ ਕਰਦਾ ਹਾਂ ਵੀ ਇਹ ਜਲਦ ਤੋਂ ਜਲਦ ਸਮਝਣ ਕਿ ਇਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ ਤੇ ਦੇਸ਼ ਨੂੰ ਸੰਵਿਧਾਨ ਦੇ ਹਿਸਾਬ ਨਾਲ ਹੀ ਚੱਲਣ ਦੇਣ।
ਠੀਕ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।